ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਦੇ ਪੱਖ ਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਪੰਜਾਬ ਦੀ ਸਿਆਸਤ ਇੱਕ ਵਾਰ ਫਿਰ ਤੋਂ ਨਵੇਂ ਮੋੜ ਤੇ ਖੜੀ ਦਿਖਾਈ ਦੇ ਰਹੀ ਹੈ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਦੋ deputy CM ਲਗਾਉਣ ਦੀ ਸੰਭਾਵਨਾ ਨੂੰ ਇੱਕ ਵੱਡੇ ਸਿਆਸੀ ਪ੍ਰਯੋਗ ਦੇ ਵਜੋਂ ਵੇਖਿਆ ਜਾ ਰਿਹਾ ਹੈ। ਹੁਣ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਨਵਾਂ ਪਾਵਰ ਸਟਰਕਚਰ ਬਣਾਉਣ ਦੀ ਚਰਚਾ ਇਹ ਦਰਸਾਉਂਦੀ ਹੈ ਵੀ ਪਾਰਟੀ ਆਪਣੀ ਸਮਾਜਿਕ ਅਤੇ ਰਾਜਨੀਤਿਕ ਪਹੁੰਚ ਨੂੰ ਵਧਾਉਣ ਦੇ ਲਈ ਇੱਕ ਨਵੀਂ ਰਣਨੀਤੀ ਅਪਣਾਉਣ ਦੇ ਮੂਡ ਦੇ ਵਿੱਚ ਆ ਗਈ ਹੈ। ਕੀ ਇਹ ਕਦਮ ਸੱਚਮੁੱਚ ਸਿਆਸੀ ਮਜ਼ਬੂਤੀ ਦੇ ਵੱਲ ਇੱਕ ਰਣਨੀਤਿਕ ਚਾਲ ਹੈ ਜਾਂ ਫਿਰ ਇਹ ਸਿਰਫ ਆਉਣ ਵਾਲੀਆਂ ਚੋਣਾਂ ਤੋਂ ਪਹਿਲਾਂ ਇੱਕ ਇਮੇਜ ਮੈਨੇਜਮੈਂਟ ਦੀ ਕੋਸ਼ਿਸ਼ ਜਾਪਦੀ ਹੈ? ਕੀ ਦੋ deputy CM ਮਾਡਲ ਸੂਬੇ ਦੀ ਹਕੂਮਤ ਨੂੰ ਹੋਰ ਪ੍ਰਭਾਵਸ਼ਾਲੀ ਬਣਾਏਗਾ ਜਾਂ ਫਿਰ ਇਹ ਅੰਦਰੂਨੀ ਸੱਤਾ ਸੰਤੁਲਨ ਦੇ ਵਿੱਚ ਨਵੀਆਂ ਚੁਣੌਤੀਆਂ ਪੈਦਾ ਕਰੇਗਾ? ਇਹਨਾਂ ਸਵਾਲਾਂ ਤੇ ਅੱਜ ਆਪਾਂ ਗੱਲਬਾਤ ਕਰਾਂਗੇ। ਸੋ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬੇਦੀ ਜੀ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬੇਦੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਬਹੁਤ ਸਾਰਾ।
ਅਹ ਬੇਦੀ ਸਾਹਿਬ, ਗੱਲ ਕੀਤੀ ਜਾਵੇ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡੀ ਹਲਚਲ ਵੇਖਣ ਨੂੰ ਮਿਲ ਰਹੀ ਹੈ ਵੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਹੁਣ ਆਪਣਾ ਵੋਟ ਬੈਂਕ ਖਿਸਕਦਾ ਦੇਖ ਕੇ ਆਮ ਆਦਮੀ ਪਾਰਟੀ ਸੂਬੇ ਦੇ ਵਿੱਚ ਇੱਕ ਨਵਾਂ ਐਕਸਪੈਰੀਮੈਂਟ ਕਰਨ ਜਾ ਰਹੀ ਹੈ। ਹੁਣ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜਲਦੀ ਹੀ ਹੁਣ ਕਹਿੰਦੇ ਨੇ ਦੋ ਡਿਪਟੀ ਮੁੱਖ ਮੰਤਰੀ ਲਗਾਏ ਜਾ ਸਕਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦਲਿਤ ਭਾਈਚਾਰੇ ਦੇ ਵਿੱਚੋਂ ਹੋ ਸਕਦਾ ਹੈ। ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਇਸ ਨਵੇਂ ਐਕਸਪੈਰੀਮੈਂਟ ਨੂੰ ਤੁਸੀਂ?
ਦੇਖੋ, ਇਹ ਕਿਉਂਕਿ ਆਪਾਂ ਜਿਵੇਂ ਤੁਸੀਂ ਦੱਸਿਆ ਵੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਹੜੀਆਂ ਨੇ ਨਾ, ਉਹ ਲਾਗੇ ਆ ਗਈਆਂ ਨੇ।
ਹੂੰ
ਆਮ ਤੌਰ ਦੇ ਉੱਤੇ ਸਾਡੀਆਂ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਜਿਹੜੀਆਂ ਪਿਛਲੇ ਚਾਰ ਸਾਲ ਕੰਮ ਕਰ ਚੁੱਕੀਆਂ ਹੁੰਦੀਆਂ ਨੇ, ਉਹਨਾਂ ਨੂੰ ਪਹਿਲਾਂ ਤਾਂ ਇਹ ਲੱਗਦਾ ਸ਼ੁਰੂ ਸ਼ੁਰੂ ਦੇ ਵਿੱਚ ਵੀ ਅਜੇ ਬਹੁਤ ਟਾਈਮ ਪਿਆ, ਆਪਾਂ ਫਲਾਣਾ ਕੰਮ ਵੀ ਕਰ ਲਾਂਗੇ, ਫਲਾਣਾ ਵੀ ਕਰ ਲਾਂਗੇ, ਫਲਾਣਾ ਵੀ ਕਰ ਲਾਂਗੇ।
ਹੂੰ ਹੂੰ
ਪਰ ਜਦੋਂ ਚਾਰ ਸਾਲ ਲੰਘ ਜਾਂਦੇ ਆ, ਫਿਰ ਉਹ ਥੋੜ੍ਹਾ ਲੇਖਾ ਜੋਖਾ ਕਰਦੇ ਵੀ ਆਪਾਂ ਕੀਤਾ ਕੀ ਚਾਰ ਸਾਲ ਦੇ ਵਿੱਚ।
ਹੂੰ
ਫਿਰ ਨਾਲ ਹੀ ਸੋਚ ਉਹਨਾਂ ਦੀ ਜੁੜ ਜਾਂਦੀ ਆ ਵੀ ਅਗਲੇ ਸਾਲ ਤਾਂ ਚੋਣਾਂ ਆ ਗਈਆਂ ਤੇ ਚੋਣਾਂ ਦੇ ਵਿੱਚ ਵੀ ਆਪਾਂ ਲੋਕਾਂ ਨੂੰ ਆਪਣੇ ਮਗਰ ਲਾਉਣਾ ਹੈ ਤੇ ਕੀ ਕੀ ਢੰਗ ਅਪਣਾਏ ਜਾਣ, ਇਹ ਸਾਰੀਆਂ ਗੱਲਾਂ ਜਿਹੜੀਆਂ ਉਹਨਾਂ ਦੇ ਦਿਮਾਗ 'ਚ ਹੁੰਦੀਆਂ ਨੇ।
ਹੂੰ ਹੂੰ
ਸੋ ਇਹ ਭਗਵੰਤ ਮਾਨ ਹੁਣਾਂ ਵੱਲੋਂ ਜਿਹੜੀ ਇਹ ਗੱਲ ਨਵੀਂ ਆਈ ਸਾਡੇ ਸਾਹਮਣੇ ਵੀ ਦੋ deputy CM ਲਾਉਣੇ ਨੇ, ਮੇਰੇ ਖਿਆਲ ਦੇ ਵਿੱਚ ਇਹ ਹੁਣ ਸਾਲ ਨਾਲੋਂ ਵੀ ਘੱਟ ਸਮਾਂ ਰਹਿ ਗਿਆ ਚੋਣਾਂ ਦੇ ਵਿੱਚ, ਕਾਊਂਟਡਾਊਨ ਸ਼ੁਰੂ ਹੋ ਗਿਆ ਤੇ ਹੁਣ ਉਹਨਾਂ ਨੇ ਦੋ deputy CM ਜਿਹੜੇ ਲਾਉਣੇ ਆ ਨਾ, ਉਹ ਕਿਉਂ ਲਾਉਣੇ ਆ?
ਹੂੰ ਜੀ ਹਾਂਜੀ ਹੂੰ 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 ਹੂੰ
ਦੇਖੋ, ਇੱਕ ਤਾਂ ਮੈਨੂੰ ਇਹ ਗੱਲ ਸਮਝ ਲੱਗਦੀ ਆ ਵੀ ਇਹਨਾਂ ਚਾਰ ਪੰਜ ਸਾਲ ਦੇ ਵਿੱਚ ਜਿਹੜੀ ਆਪ ਵਾਲਿਆਂ ਦੀ ਹਕੂਮਤ ਸੀਗੀ, ਉਹਦੇ ਵਿੱਚ ਜੇ ਆਪਾਂ ਨੱਬੇ ਬਾਨਵੇਂ ਉਹਨਾਂ ਦੇ ਲਾਉਂਦੇ ਆ ਆਪਾਂ ਜਿਹੜੇ ਐਮ ਐਲ ਏਜ਼ ਨੇ,
ਹੂੰ ਹੂੰ ਹੂੰ
ਉਹਨਾਂ ਬਾਰੇ ਉਹ ਸੋਚਦੇ ਨੇ ਵੀ ਕਿਹੜੇ-ਕਿਹੜੇ ਗਰੁੱਪ ਜਿਹੜੇ ਨੇ ਉਹ ਇਸ ਵੇਲੇ ਐਮ ਐਲ ਏਸ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵਿੱਚੋਂ ਇੱਕ ਬੰਦਾ ਚੁਣ ਕੇ ਜਾਂ ਦੋ ਬੰਦੇ ਚੁਣ ਕੇ ਉਹਨਾਂ ਨੂੰ ਡਿਪਟੀ ਸੀਐਮ ਲਾ ਦਿੱਤਾ ਜਾਵੇ।
ਹੂੰ ਹੂੰ ਹੂੰ
ਕਿਉਂਕਿ ਨਾ ਇਹਨਾਂ ਚਾਰ ਸਾਲਾਂ ਦੇ ਵਿੱਚ ਉਹ ਲੋਕ ਜਿਹੜੇ ਜਿਨ੍ਹਾਂ ਨੇ ਬੜੀ ਇਲੈਕਸ਼ਨ ਜਿਹੜੀ ਸੀ ਉਹ ਲੜੀ ਸੀ ਇਸ ਕਰਕੇ ਵੀ ਉਹ ਕੱਲ੍ਹ ਨੂੰ ਕੋਈ ਮੰਤਰੀ ਬਣ ਜਾਣਗੇ, ਲੇਕਿਨ ਹੁਣ ਏਡੀ ਵੱਡੀ ਕੈਬਨਿਟ ਦੇ ਵਿੱਚ ਇੰਨੇ ਬੰਦੇ ਜਿੱਤ ਕੇ ਆਉਣ ਦੇ ਬਾਵਜੂਦ ਵੀ ਜੇ ਕਿਸੇ ਨੂੰ ਕੋਈ ਅਹੁਦਾ ਨਹੀਂ ਮਿਲਦਾ ਜਾਂ ਜੇ ਕਿਸੇ ਨੂੰ ਕੋਈ ਕਿਸੇ ਕਾਰਪੋਰੇਸ਼ਨ ਦਾ ਚੇਅਰਮੈਨ ਨਹੀਂ ਲਾਇਆ ਜਾਂਦਾ, ਕਿਸੇ ਨੂੰ ਟਰਸਟ ਦਾ ਨਹੀਂ ਲਾਇਆ ਜਾਂਦਾ, ਤੇ ਫਿਰ ਉਹਨਾਂ ਨੂੰ ਇਹ ਲੱਗਦਾ ਵੀ ਬਾਕੀ ਬੰਦਿਆਂ ਨੂੰ ਖੁਸ਼ ਕਰਨ ਲਈ ਆਪਾਂ ਦੋ ਡਿਪਟੀ ਸੀਐਮ ਲਾ ਦਿੰਦੇ ਹਾਂ ਤਾਂ ਕਿ ਉਹ ਆਪਣੇ ਆਪਣੇ ਗਰੁੱਪ ਨੂੰ ਸਾਂਭ ਕੇ ਰੱਖਣ।
ਹੂੰ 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 ਹੂੰ
ਇੱਕ ਸੋਚ ਤਾਂ ਇਹ ਹੋ ਸਕਦੀ ਹੈ। ਸੋ ਦੂਜੀ ਸੋਚ ਇਹ ਹੋ ਸਕਦੀ ਹੈ ਵੀ ਜਿੱਦਾਂ ਤੁਸੀਂ ਕਿਹਾ ਵੀ ਇਹਦੇ ਨਾਲ ਕੋਈ ਕੰਮ ਜਿਹੜੇ ਆ ਨਾ, ਕੰਮ ਦੀ ਗਤੀ ਨਹੀਂ ਵਧੂਗੀ, ਇਹਦੇ ਨਾਲ ਤੁਹਾਨੂੰ ਨਵੀਆਂ ਪਸੂੜੀਆਂ ਪੈ ਸਕਦੀਆਂ ਨੇ।
ਹੂੰ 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 ਬਿਲਕੁਲ, ਹਾਂਜੀ।
ਠੀਕ ਨੇ ਤੁਸੀਂ, ਹਾਂ ਬਿਲਕੁਲ
ਕਿ ਜੋ ਉਹਨਾਂ ਨੇ ਫੈਸਲੇ ਲੈਣੇ ਆ ਉਹਨਾਂ ਦੇ ਉੱਤੇ ਮੋਹਰ ਕੌਣ ਲਾਵੇਗਾ, ਕਿ ਕਿਉਂਕਿ ਪਾਵਰ ਤਾਂ ਸੀਐਮ ਦੇ ਹੱਥ ਦੇ ਵਿੱਚ ਹੀ ਹੁੰਦੀ ਹੈ।
ਬਿਲਕੁਲ ਬਿਲਕੁਲ ਸੀਐਮ ਜਿਹੜਾ ਸੀ ਉਹ ਇਕੱਲਾ ਅੱਗੇ ਫੈਸਲੇ ਕਰਦਾ ਸੀ, ਹੁਣ ਦੋ ਡਿਪਟੀ ਸੀਐਮ ਆ ਗਏ ਤਾਂ ਉਹਨਾਂ ਦੀ ਰਾਏ ਜਿਹੜੀ ਹੈ ਉਹ ਉਹ ਲੈਣੀ ਪਏਗੀ, ਉਹਨਾਂ ਦੀ ਰਾਏ ਵੱਖਰੀ ਵੀ ਹੋ ਸਕਦੀ ਹੈ, ਕੁਝ ਚੀਜ਼ਾਂ ਵਿੱਚ ਰੁਕਾਵਟ ਵੀ ਪੈ ਸਕਦੀ ਹੈ।
ਹਾਂਜੀ ਜੀ। ਹੂੰ ਹੂੰ ਹਾਂਜੀ, ਬਿਲਕੁਲ।
ਸੋ ਮੈਨੂੰ ਲੱਗਦਾ ਹੈ ਵੀ ਇਹ ਜੇ ਦੋ ਡਿਪਟੀ ਸੀਐਮ ਲਾਉਂਦੇ ਨੇ ਉਹ, ਤਾਂ ਫਿਰ ਉਹਨਾਂ ਲਈ ਨਵੇਂ ਚੈਲੰਜ ਵੀ ਖੜੇ ਹੋ ਸਕਦੇ ਨੇ ਪਾਰਟੀ।
ਹੂੰ ਵੈਸੇ ਬੇਦੀ ਸਾਹਿਬ, ਇਹਨਾਂ ਦੇ ਵਿੱਚ ਹਨਾ ਜਿਹੜੇ ਦੋ ਪ੍ਰਮੁੱਖ ਮੰਤਰੀ ਜਿਹੜੇ ਨੇ ਉਹਨਾਂ ਦੀ ਦੌੜ ਜਿਹੜੀ ਹੈਗੀ ਸਭ ਤੋਂ ਅੱਗੇ ਆ ਰਹੇ ਨੇ ਨਾਮ, ਜਿਹੜੇ ਕਿ ਹਰਪਾਲ ਸਿੰਘ ਚੀਮਾ ਤੇ ਇੱਕ ਸੰਜੀਵ ਅਰੋੜਾ ਨਾਮ ਆ ਰਿਹਾ ਇਹਨਾਂ ਦਾ ਸਾਹਮਣੇ ਆ ਰਿਹਾ।
ਜੀ ਦੇਖੋ, ਇਹ ਇਹ ਇਸ ਤਰ੍ਹਾਂ ਹੋ ਸਕਦਾ ਹੈ, ਇਹ ਵੀ ਹੋ ਸਕਦਾ ਹੈ ਵੀ ਜੇ ਹਰਪਾਲ ਚੀਮਾ ਨੂੰ ਉਹਨਾਂ ਨੇ ਡਿਪਟੀ ਸੀਐਮ ਲਾਉਣਾ ਹੈ ਤਾਂ ਫਿਰ ਉਹ ਜਿਹੜਾ ਉਹਨਾਂ ਦਾ ਆਪਣਾ ਡਿਪਾਰਟਮੈਂਟ ਹੈ ਖਜ਼ਾਨਾ ਮੰਤਰੀ ਵਾਲਾ, ਉਹ ਹੋ ਸਕਦਾ ਕਿਸੇ ਹੋਰ ਐਮਐਲਏ ਦੀ ਝੋਲੀ 'ਚ ਚਲੇ ਜਾਵੇ।
ਹੂੰ ਹੂੰ ਹੂੰ
ਉਹਨਾਂ ਦਾ ਮਤਲਬ ਇਹ ਆ ਵੀ ਇਹ ਜ਼ਿਆਦਾ ਅਹੁਦੇ ਜੇ ਆਪਾਂ ਵੰਡਾਂਗੇ ਤਾਂ ਇਹਦੇ ਨਾਲ ਇੱਕ ਤਾਂ ਬੰਦੇ ਖੁਸ਼ ਹੋ ਜਾਣਗੇ, ਇੱਕ ਇਹ ਹੋਏਗਾ ਵੀ ਸਾਡੇ ਜਿਹੜੇ ਚੈਲੰਜ ਨੇ ਜਿਹੜੇ ਪਾਰਟੀ ਦੇ ਵਿਚਲੇ, ਉਹਨਾਂ ਨੂੰ ਥੋੜ੍ਹਾ ਜਿਹਾ ਸੋਲਵ ਕੀਤਾ ਜਾ ਸਕਦਾ, ਹੱਲ ਕੀਤਾ ਜਾ ਸਕਦਾ।
ਹੂੰ ਸਹੀ ਗੱਲ। ਹੂੰ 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 ਤੁਹਾਨੂੰ ਲੱਗਦਾ ਨਹੀਂ ਇਹ ਕਿ ਇਹ ਸਿਰਫ ਯੋਜਨਾ ਜਿਹੜੀ ਬਣਾਈ ਜਾ ਰਹੀ ਹੈ ਡਿਪਟੀ ਸੀਐਮ ਵਾਲੀ, ਇਹ ਵੋਟ ਬੈਂਕ ਦੀ ਗਿਣਤੀ ਵਧਾਉਣ ਦੇ ਲਈ ਹੋ ਸਕਦੀ ਹੈ?
ਮੈਨੂੰ
ਕੁਝ ਲੱਗਦਾ ਇਸ ਤਰ੍ਹਾਂ?
ਉਹੀ ਹੋ ਸਕਦੀ ਹੈ ਨਾ, ਜਿਵੇਂ ਤੁਹਾਨੂੰ ਮੈਂ ਕਿਹਾ ਵੀ ਜਿਹੜੇ ਐਮਐਲਏਸ ਜਿਹੜੇ ਨੇ ਉਹਨਾਂ ਨੂੰ ਲੱਗਦਾ ਵੀ ਇਹ ਨਾਰਾਜ਼ ਨੇ, ਇਹ ਗਰੁੱਪ ਸਾਡਾ ਨਾਰਾਜ਼ ਆ ਐਮਐਲਏਸ ਦਾ, ਇਹਨਾਂ ਨੂੰ ਆਪਾਂ ਆਪਣੇ ਨਾਲ ਜੋੜ ਲਈਏ।
ਹੂੰ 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 ਹੂੰ
ਉਹ ਫਿਰ ਉਹਨਾਂ ਦਾ ਲੀਡਰ ਚੁਣ ਕੇ ਉਹਨਾਂ ਨੂੰ ਕਹਿਣ ਲਈ ਤੁਹਾਡਾ ਇੱਕ ਡਿਪਟੀ ਸੀਐਮ ਅਸੀਂ ਲੈ ਲੈਂਦੇ ਹਾਂ।
ਹੂੰ ਹੂੰ
ਹਰ ਪਾਰਟੀ ਦੇ ਵਿੱਚ ਧੜੇਬੰਦੀਆਂ ਤਾਂ ਹੁੰਦੀਆਂ ਨੇ ਔਰ ਇਸ ਪਾਰਟੀ ਦੇ ਵਿੱਚ ਵੀ ਜ਼ਰੂਰ ਹੋਏਗੀ।
ਹੂੰ ਹੂੰ
ਸੋ ਉਹ ਇਹਨਾਂ ਦਾ ਮਤਲਬ ਇਹ ਆ ਵੀ ਇੱਕ ਤਾਂ ਅਸੀਂ ਇਹ ਸਾਰੇ ਬੰਦਿਆਂ ਨੂੰ ਨਾਲ ਜੋੜ ਲਈਏ, ਇੱਕ ਦੂਜਾ ਮਤਲਬ ਇਹ ਆ ਵੀ ਲੋਕਾਂ ਕੋਲ ਇੱਕ ਇਹ ਇਸ ਗੱਲ ਦਾ ਇਮੇਜ ਚਲਾ ਜਾਏ ਵੀ ਇਹਨਾਂ ਨੇ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਅਨੁਸੂਚਿਤ ਜਾਤੀਆਂ ਵਿੱਚੋਂ ਇੱਕ deputycm ਲੈ ਲਿਆ ਜਾਂ ਹੋਰ ਕਿਸੇ ਜਾਤੀ ਚੋਂ ਲੈ ਲਿਆ।
ਹੂੰ ਹੂੰ ਜੀ ਹਾਂਜੀ। ਹੂੰ ਜਿਵੇਂ ਕਾਂਗਰਸ ਨੇ ਪਹਿਲਾਂ ਕੀਤਾ ਸੀਗਾ।
ਹਾਂ, ਕਿਉਂਕਿ ਸਾਡੇ ਜਿਹੜੀ ਇੱਥੇ VOTING system ਹੈ ਨਾ, ਉਹਦਾ ਬਹੁਤ ਸਾਰਾ ਆਧਾਰ ਧਰਮ ਨਾਲ ਵੀ ਜੁੜਿਆ ਹੋਇਆ, ਔਰ ਧਰਮ ਨਾਲ ਜਦੋਂ ਆਧਾਰ ਜੁੜਿਆ ਹੁੰਦਾ ਤੇ ਫਿਰ ਉਹਨੂੰ ਸਾਰੇ ਲੋਕਾਂ ਨੂੰ ਖੁਸ਼ ਕਰਨਾ ਪੈਂਦਾ।
ਹਾਂਜੀ, ਬਿਲਕੁਲ ਸਹੀ ਗੱਲ ਹੈ। ਹੂੰ ਸਹੀ ਗੱਲ ਹੈ। ਸੋ ਬੇਦੀ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਫੈਸਲਾ ਸ਼ਹਿਰੀ ਤੇ ਪੇਂਡੂ ਵੋਟਰਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਦੇ ਵਜੋਂ ਵੇਖਿਆ ਜਾ ਸਕਦਾ ਹੈ ਕਿ ਪੇਂਡੂ ਵੋਟਰ ਜਿਹੜੇ ਨੇ ਉਹ ਅਲੱਗ ਹੁੰਦੇ ਨੇ ਤੇ ਸ਼ਹਿਰੀ ਵੋਟਰ ਅਲੱਗ ਹੁੰਦੇ ਨੇ?
ਨਹੀਂ, ਇਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਪੇਂਡੂ ਜਾਂ ਸ਼ਹਿਰੀ ਨਹੀਂ, ਆਪਾਂ ਇਹ ਕਹਿ ਸਕਦੇ ਹਾਂ ਵੀ ਕਿਹੜੇ ਬੰਦੇ ਨੂੰ deputy CM ਲਿਆ ਜਾ ਸਕ ਲਿਆ ਜਾ ਰਿਹਾ, ਉਹ ਉਹਦੇ ਪਿੱਛੇ ਕਿੰਨੇ ਕੁ ਲੋਕ ਨੇ, ਉਹ ਉਹ ਕਿੱਥੇ ਉਹ ਉਹਨਾਂ ਨੂੰ ਉਹ ਲੀਡ ਕਰਦਾ, ਉਹਨਾਂ ਲੋਕਾਂ ਨੂੰ ਕੀ ਕਿਸੇ ਪਿੰਡ ਚੋਂ ਕਰਦਾ ਜਾਂ ਪਿੰਡ ਦੇ ਵਿੱਚੋਂ ਕਿੰਨੀਆਂ ਵੋਟਾਂ ਨੇ, ਜਾਂ ਸ਼ਹਿਰ ਚੋਂ ਲੀਡ ਕਰਦਾ, ਜਾਂ ਉਹ ਕਿਸ ਧਰਮ ਨਾਲ ਸੰਬੰਧਿਤ ਹੈ, ਉਹ ਕਿਸ ਜਾਤੀ ਨਾਲ ਸੰਬੰਧਿਤ ਹੈ, ਵੀ ਉਹ ਆਪਣੇ ਸਾਰੇ ਜਿਹੜੇ ਵੋਟਰ ਨੇ ਆਪਣੇ ਪਿੱਛੇ ਲਏਗਾ।
ਹੂੰ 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 ਜੀ, ਕਿਉਂਕਿ ਬੱਤੀ ਫੀਸਦ ਵੋਟ ਜਿਹੜੀ ਹੈਗੀ ਆ ਉਹ ਦਲਿਤ ਭਾਈਚਾਰੇ ਦੀ ਜ਼ਿਆਦਾ।
ਬਿਲਕੁਲ।
ਜੀ।
ਸੋ ਇਹ ਇਹ ਚੀਜ਼ਾਂ ਜਿਹੜੀਆਂ ਨੇ ਸਾਰੀਆਂ ਮਾਨ ਸਾਹਿਬ ਨੇ ਧਿਆਨ 'ਚ ਰੱਖੀਆਂ ਨੇ ਔਰ ਉਹਨਾਂ ਨੂੰ ਲੱਗਦਾ ਹੈ ਵੀ ਹੁਣ ਜਾਂਦੇ ਜਾਂਦੇ ਆਪਾਂ ਥੋੜ੍ਹਾ ਬਹੁਤਾ ਪ੍ਰਸ਼ਾਦ ਜਿਹੜਾ ਹੈ ਉਹ ਦੇ ਜਾਈਏ ਬਾਕੀਆਂ ਨੂੰ।
ਹੂੰ ਹੂੰ ਉਹ ਦੇ ਹੀ ਜਾਈਏ। ਸਹੀ ਗੱਲ ਹੈ। ਬੇਦੀ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਵੜਿੰਗ ਹੋਣਾ ਨੇ ਵੀ ਕਿਹਾ ਹੈ ਕਿ deputy CM ਕੋਈ ਸੰਵਿਧਾਨਕ ਅਹੁਦਾ ਨਹੀਂ ਹੁੰਦਾ, ਸਗੋਂ ਇਹ ਸਿਰਫ ਇੱਕ ਮੰਤਰੀ ਦਾ ਹੀ ਅਹੁਦਾ ਹੁੰਦਾ ਹੈ। ਤੇ ਉਹਨਾਂ ਇਹ ਵੀ ਕਿਹਾ ਹੈ ਕਿ ਸਿਰਫ ਕਿਸੇ ਨੂੰ ਦਿਲੋਂ ਦਿਲਾਸਾ ਦੇਣ ਜਾਂ ਫਿਰ ਖਾਸ ਜਾਤੀ ਨੂੰ ਖੁਸ਼ ਕਰਨ ਦੇ ਲਈ ਕੀਤਾ ਜਾਂਦਾ ਹੈ, ਪਰ ਇਹ ਮਾਲਕ ਤਾਂ ਸੀਐਮ ਹੀ ਹੁੰਦਾ ਹੈ, ਉਹਦੀਆਂ ਹੀ ਪਾਵਰ ਚੱਲਣੀਆਂ ਨੇ। ਉਹਨਾਂ ਨੇ ਵੀ ਤੰਜ ਕੱਸਿਆ।
ਬਿਲਕੁਲ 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 ਇਹ ਇਹ ਕੋਈ ਵਿਧਾਨਕ ਗੱਲ ਨਹੀਂ ਹੈਗੀ ਵੀ ਇੱਕ ਚੀਫ ਮਿਨਿਸਟਰ ਹੈਗਾ ਤੇ ਆਪਾਂ ਦੋ ਚੀਫ ਮਿਨਿਸਟਰ ਲਾ ਦਈਏ, ਪਰ ਸਾਡੇ ਇੱਥੇ ਹੁਣ ਰਵਾਇਤ ਆਮ ਹੋ ਗਈ ਹੈ।
ਹੂੰ ਹੂੰ
ਹੁਣ ਕੀ ਹੈ ਵੀ ਬਹੁਤ ਸਾਰੀਆਂ ਵੱਡੀਆਂ ਸਟੇਟਸ ਨੇ ਜਿਹੜੀਆਂ, ਜਿੱਦਾਂ ਮਹਾਰਾਸ਼ਟਰ, ਉੱਥੇ ਵੀ ਉਹਨਾਂ ਨੂੰ ਇੱਕ ਅੱਧਾ deputy CM ਚਾਹੀਦਾ ਹੁੰਦਾ।
ਜੀ ਜੀ
ਪਰ ਦੂਜੇ ਪਾਸੇ ਦੇਖਿਆ ਜਾਏ ਤਾਂ ਸਾਡੇ ਕੋਲ ਬਹੁਤ ਵੱਡੀ ਸਟੇਟ ਆ ਉੱਤਰ ਪ੍ਰਦੇਸ਼, ਉਹਦੇ ਵਿੱਚ ਕੋਈ deputy CM ਨਹੀਂ ਹੈਗਾ।
ਹੂੰ ਹੂੰ ਜੀ ਜੀ
ਸੋ ਮੇਰਾ ਮਤਲਬ ਆ ਵੀ ਇਹ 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 ਦੇਖਿਆ ਜਾ ਸਕਦਾ ਹੈ ਵੀ ਆਪਾਂ ਕਿਸੇ ਕੋਈ ਪਾਰਟੀ ਦੀ ਧੜੇਬੰਦੀ ਹੈ ਤਾਂ ਉਹਨੂੰ ਉਸ ਬੰਦੇ ਨੂੰ ਖੁਸ਼ ਕਰਨ ਲਈ, ਜਾਂ ਜਿੱਥੇ ਆਪਾਂ ਨੂੰ ਇਹ ਲੱਗ ਰਿਹਾ ਵੀ ਸਾਡੇ ਖਿਲਾਫ ਕੁਝ ਲੋਕ ਜਿਹੜੇ ਨੇ ਉਹ ਖੜ੍ਹੇ ਹੋ ਰਹੇ ਨੇ ਪਾਰਟੀ ਦੇ ਵਿੱਚੋਂ ਹੀ, ਸੋ ਇਹਨਾਂ ਨੂੰ ਜੋੜਨ ਲਈ ਆਪਾਂ ਨੂੰ ਇਹੋ ਜਿਹਾ ਕੋਈ ਨਾ ਕੋਈ ਫੈਵੀ ਫੈਵੀਕੋਲ ਦਾ ਜੋੜ ਲੈਣਾ ਚਾਹੀਦਾ।
ਹੂੰ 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 ਇਹ ਕੋਈ ਸਿਆਸੀ ਸਟੰਟ ਹੋ ਸਕਦਾ।
ਹਾਂ, ਸਿਆਸੀ ਸਟੰਟ ਹੋ ਸਕਦਾ।
ਸਹੀ।
ਉਹਨਾਂ ਦੀ ਵੀ ਗੱਲ ਠੀਕ ਹੈ ਜਿਹੜੇ ਵੜਿੰਗ ਸਾਹਿਬ ਨੇ, ਕਿਉਂਕਿ ਵਿਰੋਧੀ ਪਾਰਟੀ 'ਚ ਨੇ, ਉਹ ਸਾਰੇ ਨੁਕਤਾਚੀਨੀ ਕਰਨਗੇ।
ਹੂੰ ਜੀ ਜੀ
ਉਹ ਕਹਿਣਗੇ ਜੀ ਤੁਸੀਂ ਤੁਹਾਨੂੰ ਫੋਰਸ ਜ਼ਿਆਦਾ ਲਾਉਣੀ ਪਏਗੀ ਇਹਨਾਂ ਨਾਲ, ਦੋ ਡਿਪਟੀ ਸੀਐਮ।
ਹੂੰ ਹੂੰ ਭਾਵੇਂ ਸੱਤ ਲਾ ਦੋ, ਭਾਵੇਂ ਪੰਜ ਲਾ ਦੋ।
ਹਾਂ ਹਾਂ ਤੁਸੀਂ ਸੱਤ ਵੀ ਲਾ ਦਿਓ ਤਾਂ ਵੀ ਕੋਈ ਹਰਜ ਨਹੀਂ।
ਜੀ।
ਜ਼ਮੀਨੀ ਹਕੀਕਤ ਜਿਹੜੀ ਹੈ ਉਹ ਕੀ ਕਹਿੰਦੀ ਹੈ ਅਸਲ ਦੇ ਵਿੱਚ, ਉਧਰ ਧਿਆਨ ਦੇਣ ਦੀ ਲੋੜ ਹੈ। ਇਹ ਉਹਨਾਂ ਦੀ ਗੱਲ ਵੀ ਠੀਕ ਹੈ, ਪਰ ਵਿਰੋਧੀ ਪਾਰਟੀ ਨੇ ਹਮੇਸ਼ਾ ਵਿਰੋਧ ਦੇ ਵਿੱਚ ਹੀ ਗੱਲ ਕਰਨੀ ਹੁੰਦੀ ਹੈ ਤੇ ਉਹ ਉਹ ਕਹਿ ਰਹੇ ਨੇ ਔਰ ਉਹਨਾਂ ਦੀ ਗੱਲ ਜਿਹੜੀ ਆ ਝੁਠਲਾਈ ਵੀ ਨਹੀਂ ਜਾ ਸਕਦੀ।
ਹੂੰ ਜੀ ਬਿਲਕੁਲ। ਹੂੰ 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 ਸਹੀ ਗੱਲ ਹੈ। ਸੋ ਬੇਦੀ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਭਾਰਤੀ ਚੋਣ ਕਮਿਸ਼ਨ ਨੇ ਪੱਛਮੀ ਬੰਗਾਲ ਦੇ ਵਿੱਚ ਸੱਤ ਅਧਿਕਾਰੀਆਂ ਨੂੰ ਮੁਅੱਤਲ ਕਰ ਦਿੱਤਾ ਹੈ ਤੇ ਮੁੱਖ ਸਕੱਤਰ ਨੂੰ ਐਸਆਈਆਰ ਪ੍ਰਕਿਰਿਆ ਦੇ ਸੰਬੰਧ ਵਿੱਚ ਗੰਭੀਰ ਦੁਰਵਿਵਹਾਰ, ਡਿਊਟੀ ਦੇ ਵਿੱਚ ਅਣਗਹਿਲੀ ਅਤੇ ਕਾਨੂੰਨੀ ਸ਼ਕਤੀਆਂ ਦੀ ਦੁਰਵਰਤੋਂ ਦੇ ਲਈ ਉਹਨਾਂ ਦੇ ਵਿਰੁੱਧ ਅਨੁਸ਼ਾਸਨੀ ਕਾਰਵਾਈ ਸ਼ੁਰੂ ਕਰਨ ਦੇ ਨਿਰਦੇਸ਼ ਵੀ ਦੇ ਦਿੱਤੇ ਨੇ। ਸੋ ਕਿਸ ਤਰ੍ਹਾਂ ਵੇਖਦੇ ਹੋ ਪੱਛਮੀ ਬੰਗਾਲ ਦੇ ਇਹਨਾਂ ਸੱਤ ਚੋਣ ਅਧਿਕਾਰੀਆਂ ਦੀ ਮੁਅੱਤਲੀ ਨੂੰ ਤੁਸੀਂ?
ਦੇਖੋ, ਇੱਕ ਗੱਲ ਆਪਾਂ ਪੱਕੀ ਹੈ ਵੀ ਜਦੋਂ ਪੱਛਮੀ ਬੰਗਾਲ ਦੇ ਵਿੱਚ ਇਹ ਜਿਹੜੀ ਉਹਨਾਂ ਨੇ ਚੋਣ ਕਮਿਸ਼ਨ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ ਸੀ ਐਸ I R ਦੀ, ਤਾਂ ਉਹਦੇ ਵਿੱਚ ਉਹਨਾਂ ਨੂੰ ਕਾਫੀ ਵਿਰੋਧਤਾ ਦਾ ਸਾਹਮਣਾ ਕਰਨਾ ਪਿਆ ਸੂਬੇ ਵੱਲੋਂ।
ਜੀ ਹਾਂਜੀ। ਹੂੰ ਹੂੰ ਹੂੰ
ਔਰ ਜਿਹੜੀ ਉੱਥੋਂ ਦੇ ਸਾਡੇ ਮੁੱਖ ਮੰਤਰੀ ਹੈ ਮਮਤਾ ਬੈਨਰਜੀ, ਉਹਨਾਂ ਨੇ ਉਹਨਾਂ ਦੇ ਖਿਲਾਫ ਇੱਕ ਉਹਨਾਂ ਨੇ ਅਪੀਲ ਉਹਦੇ ਵਿੱਚ ਕੀਤੀ ਸੀਗੀ ਸੁਪਰੀਮ ਕੋਰਟ 'ਚ, ਜਿੱਥੇ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਆਪਣਾ ਕੇਸ ਆਪ ਪੁੱਟ ਕਰਨ ਦੀ ਕੋਸ਼ਿਸ਼ ਕੀਤੀ ਉੱਥੇ ਉਹਨਾਂ ਨੇ, ਔਰ ਦੱਸਿਆ ਵੀ ਐਸ ਆਈ ਆਰ ਦੇ ਰਾਹੀਂ ਕੀ ਕੁਝ ਹੋ ਰਿਹਾ, ਬਹੁਤ ਧਾਂਦਲੀਆਂ ਹੋ ਰਹੀਆਂ ਨੇ।
ਹੂੰ ਹੂੰ ਹੂੰ
ਸੋ ਉਹ ਚੀਜ਼ਾਂ ਚੱਲ ਰਹੀਆਂ ਸੀਗੀਆਂ। ਚੋਣ ਕਮਿਸ਼ਨ ਦੇ ਨਾਲ ਮਮਤਾ ਬੈਨਰਜੀ ਦੀ ਲੜਾਈ ਬੜੀ ਤੇਜ਼ ਹੈ।
ਹੂੰ ਹੂੰ
ਉਸੇ ਆਧਾਰ ਨੂੰ ਮੁੱਖ ਰੱਖ ਕੇ, ਕਿਉਂਕਿ ਜਦੋਂ ਵੀ ਕਿਸੇ ਸਟੇਟ ਦੇ ਵਿੱਚ ਇਹ ਜਿਹੜੀ ਐਸ ਆਈ ਆਰ ਕਰਵਾਈ ਜਾ ਰਹੀ ਆ, ਜਿਹਨੂੰ ਕਿ ਆਪਾਂ ਕਹਿ ਦਿੰਦੇ ਹਾਂ ਵੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਵੋਟਰਾਂ ਦੀ, ਤਾਂ ਉੱਥੇ ਦੇ ਸਟਾਫ ਨੂੰ ਲਾਉਣਾ ਜ਼ਰੂਰੀ ਹੋ ਜਾਂਦਾ।
ਹੂੰ ਹੂੰ ਹੂੰ
ਜਿਵੇਂ ਕਿ ਜੇ ਹੁਣ ਪੰਜਾਬ ਦੇ ਵਿੱਚ ਇੱਦਾਂ ਦਾ ਕੰਮ ਹੋਵੇ ਤਾਂ ਪੰਜਾਬ ਗੌਰਮੈਂਟ ਕੋਲੋਂ ਇਹ ਬੰਦੇ ਮੰਗੇ ਜਾਣਗੇ ਵੀ ਸਾਨੂੰ ਬੰਦੇ ਦਿਓ ਜੀ ਤੁਹਾਡੀ ਸਾਡੀ ਮਦਦ ਕਰਨ ਲਈ, ਜਿਹੜੇ ਕਿ ਇੱਥੇ ਇਹੋ ਜਿਹਾ ਕੰਮ ਕਰਨ।
ਹੂੰ ਜੀ ਹੂੰ ਹੂੰ
ਉਹਨਾਂ ਨੇ ਜਿੰਨੇ ਮੁਲਾਜ਼ਮ ਉੱਥੋਂ ਮੰਗੇ ਸੀ ਉਹਨਾਂ ਕੋਲੋਂ ਪੱਛਮੀ ਬੰਗਾਲ ਦੇ ਵਿੱਚੋਂ, ਉਹਨਾਂ ਨੇ ਆਪਣੀ ਕੁਝ ਆਫੀਸਰ ਜਿਹੜੇ ਸੀ ਦਿੱਤੇ ਸੀ ਮਮਤਾ ਨੇ, ਲੇਕਿਨ ਉਹ ਚੋਣ ਕਮਿਸ਼ਨ ਦੀ ਗੱਲ ਘੱਟ ਮੰਨਦੇ ਔਰ ਮਮਤਾ ਦੀ ਜ਼ਿਆਦਾ ਗੱਲ ਮੰਨ ਰਹੇ।
ਹੂੰ ਜੀ ਹੂੰ ਉਹਨਾਂ ਦੀ ਜ਼ਿਆਦਾ ਮੰਨਦੇ ਜੀ।
ਸੋ ਜੇ ਮਮਤਾ ਬੈਨਰਜੀ ਦੀ ਗੱਲ ਉਹ ਮੰਨ ਰਹੇ ਨੇ, ਇਹਦਾ ਮਤਲਬ ਹੈ ਇਹ ਚੋਣ ਕਮਿਸ਼ਨ ਨੂੰ ਗੱਲ ਜਿਹੜੀ ਹੈ ਇਹ ਹਜ਼ਮ ਨਹੀਂ ਹੁੰਦੀ।
ਹੂੰ ਹਜ਼ਮ ਨਹੀਂ ਹੁੰਦੀ।
ਸੋ ਉਹ ਕਹਿਣ ਲੱਗੇ ਵੀ ਇਸ ਚੋਣ ਕਮਿਸ਼ਨ ਕਹਿੰਦਾ ਹੈ ਵੀ ਤੁਸੀਂ ਜਿਹੜੇ ਸਾਨੂੰ ਬੰਦੇ ਦਿੱਤੇ ਸੀ ਸਾਡਾ ਕਹਿਣਾ ਨਹੀਂ ਮੰਨ ਰਹੇ, ਇਸ ਕਰਕੇ ਇਹਨਾਂ ਨੂੰ ਮੁਅੱਤਲ ਕੀਤਾ ਜਾਏ, ਇਹਨਾਂ ਨੂੰ ਸਸਪੈਂਡ ਕੀਤਾ ਜਾਏ, ਇਹਨਾਂ ਨੇ ਡਿਊਟੀ ਆਪਣੀ ਠੀਕ ਢੰਗ ਨਾਲ ਨਹੀਂ ਨਿਭਾਈ।
ਹੂੰ ਹੂੰ
ਮੈਂ ਸਮਝਦਾ ਕਿ ਇਹ ਚੋਣ ਕਮਿਸ਼ਨ ਔਰ ਸੂਬਿਆਂ ਦੇ ਵਿੱਚ ਇਹ ਜਿਹੜੀ ਕੁੜੱਤਣ ਪੈਦਾ ਹੋਈ ਹੈ ਨਾ, ਇਹ ਮਤਲਬ ਉਹਨਾਂ ਸੂਬਿਆਂ 'ਚ ਕੁੜੱਤਣ ਜ਼ਰੂਰ ਪੈਦਾ ਹੋਏਗੀ ਜਿੱਥੇ ਨਾਨ ਬੀਜੇਪੀ ਸਰਕਾਰਾਂ ਨੇ, ਕਿਉਂਕਿ ਆਮ ਤੌਰ ਦੇ ਉੱਤੇ ਸਮਝ ਲਿਆ ਗਿਆ ਵੀ ਜਿਹੜਾ ਚੋਣ ਕਮਿਸ਼ਨ ਹੈ ਉਹ ਬੀਜੇਪੀ ਦੇ ਕਹਿਣ ਤੇ ਚੱਲ ਰਿਹਾ।
ਹੂੰ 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 ਜੀ।
ਸੋ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਬਹੁਤ ਜ਼ਰੂਰੀ ਨੇ ਵੀ ਤੁਹਾਡੇ ਤੁਸੀਂ ਚੋਣ ਕਮਿਸ਼ਨ ਜਿਹੜਾ ਉਹ ਕੋਈ ਇੰਨਾ ਸਟਾਫ ਨਹੀਂ ਹੈਗਾ ਵੀ ਆਪਣਾ ਸਟਾਫ ਉਹ ਕਿਹੜੇ ਕਿਹੜੇ ਸੂਬੇ ਦੇ ਵਿੱਚ ਭੇਜੇ, ਫਿਰ ਉਸ ਸਟਾਫ ਦੀ ਪ੍ਰੋਟੈਕਸ਼ਨ ਕੀ ਆ, ਰੱਖਿਆ ਕੀ ਆ, ਉੱਥੋਂ ਦੀ ਪੰਜਾਬ ਉੱਥੋਂ ਦੀ ਸਟੇਟ ਨੇ ਕਰਨੀ ਹੈ।
ਹੂੰ ਹੂੰ
ਸੋ ਉੱਥੇ ਵੀ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਇੱਦਾਂ ਦੀਆਂ ਵਾਪਰੀਆਂ ਨੇ, ਬੀ ਐਲ ਓ ਕੁਝ ਸੁਸਾਈਡ ਵੀ ਕਰ ਗਏ, ਕੁਛ ਇਹ ਵੀ ਹੋਇਆ, ਉਹ ਵੀ ਹੋਇਆ।
ਹਾਂਜੀ ਜੀ।
ਸੋ ਮਮਤਾ ਬੈਨਰਜੀ ਜਿਹੜੀ ਹੈ ਉਹ ਕਿਉਂਕਿ ਆਪਾਂ ਦੇਖਦੇ ਹਾਂ ਬੜੀ ਸ਼ਰੀਊਡ ਉਹ ਚੀਫ ਮਿਨਿਸਟਰ ਹੈ, ਉਹ ਕਿਸੇ ਗੱਲ ਨੂੰ ਬਰਦਾਸ਼ਤ ਨਹੀਂ ਕਰਦੀ।
ਹੂੰ ਹੂੰ
ਇੱਥੇ ਵੀ ਉਹਨੂੰ ਇਹ ਲੱਗਦਾ ਹੈ ਵੀ ਇਹ ਜਿਹੜੀਆਂ ਜਾਣਬੁੱਝ ਕੇ ਵੋਟਾਂ ਜਿਹੜੀਆਂ ਨੇ ਉਹ ਕੱਟੀਆਂ ਜਾ ਰਹੀਆਂ ਨੇ, ਔਰ ਬੰਦੇ ਜਿਹੜੇ ਜਿਉਂਦੇ ਨੇ, ਜਿਹੜੇ ਜਿਨ੍ਹਾਂ ਦੀਆਂ ਵੋਟਾਂ ਹੈਗੀਆਂ ਸੀ, ਉਹਨਾਂ ਨੂੰ ਵੀ ਮਰਿਆ ਦੱਸ ਕੇ ਤੇ ਖਤਮ ਕੀਤਾ ਜਾ ਰਿਹਾ ਸਾਰਾ ਸਿਲਸਿਲਾ।
ਹੂੰ ਹੂੰ ਹੂੰ
ਸੋ ਇਹਦੇ ਵਿੱਚ ਹੁਣ ਉਹਨਾਂ ਨੇ ਕੀ ਕੀਤਾ, ਆਪਣੀ ਪੜਤਾਲ ਕੀਤੀ ਹੈ, ਉਹਨਾਂ ਨੇ ਉਹ ਜਿਹੜੇ ਦੋਸ਼ੀ ਮੰਨੇ ਨੇ ਉਹਨਾਂ ਨੂੰ ਕਿਹਾ ਜੀ ਇਹਨਾਂ ਨੂੰ ਸਸਪੈਂਡ ਕਰ ਦਿਓ, ਤੇ ਇਹ ਉਹਨਾਂ ਨੇ ਉੱਥੋਂ ਦੇ ਰਾਜਪਾਲ ਨੂੰ ਵੀ ਲਿਖ ਕੇ ਭੇਜਿਆ, ਸਾਰਾ ਕੁਝ ਕੀਤਾ।
ਹੂੰ ਜੀ।
ਸੋ ਮੇਰਾ ਮਤਲਬ ਹੈ ਵੀ ਇਹ ਕੁੜੱਤਣ ਜਿੰਨੀ ਦੇਰ ਰਹੇਗੀ ਉਨੀ ਦੇਰ ਇਹੋ ਜਿਹੇ ਮਸਲੇ ਸਾਡੇ ਸਾਹਮਣੇ ਜਿਹੜੇ ਆ ਉਹ ਆਉਂਦੇ ਰਹਿਣ ਆਉਂਦੇ ਰਹਿਣਗੇ।
ਹੂੰ ਹੂੰ ਆਉਂਦੇ ਰਹਿਣਗੇ। ਹੂੰ ਸਹੀ ਗੱਲ ਹੈ। ਸੋ ਬੇਦੀ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਭਾਰਤ ਦੇ ਤੇਜ਼ੀ ਦੇ ਨਾਲ ਵਿਕਸਿਤ ਹੋਣ ਦੇ ਉੱਤੇ ਜ਼ੋਰ ਦਿੱਤਾ ਹੈ, ਜਿੱਥੇ ਦੇਸ਼ ਸਿਰਫ ਆਪਣੀਆਂ ਸਮੱਸਿਆਵਾਂ ਦਾ ਹੱਲ ਹੀ ਨਹੀਂ ਲੱਭ ਰਿਹਾ, ਸਗੋਂ ਕਿ ਉਹ ਦੁਨੀਆ ਦੇ ਲਈ ਵੀ ਹੱਲ ਯਾਨੀ ਕਿ ਗਲੋਬਲ ਸੋਲੂਸ਼ਨ ਤਿਆਰ ਕਰ ਰਿਹਾ ਹੈ। ਵਿਗਿਆਨ, ਟੈਕਨੋਲੋਜੀ ਅਤੇ ਆਰਥਿਕ ਵਿਕਾਸ ਦੇ ਰਾਹੀਂ ਭਾਰਤ ਵਿਸ਼ਵ ਪੱਧਰ ਦੇ ਉੱਤੇ ਆਪਣੀ ਪਛਾਣ ਮਜ਼ਬੂਤ ਕਰ ਰਿਹਾ ਹੈ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਇਹ ਦਾਅਵੇ ਨੂੰ ਕਿ ਉਹ ਭਾਰਤ ਹੀ ਨਹੀਂ ਸਗੋਂ ਦੁਨੀਆ ਦੇ ਲਈ ਵੀ ਤਿਆਰ ਨੇ, ਸੋਲੂਸ਼ਨ ਕਰਨਗੇ ਉਹ ਤਿਆਰ?
ਇਹ ਸਾਡੇ ਇੱਥੇ ਹੀ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਉਹਦੇ ਬਾਰੇ ਇੱਕ ਗੋਸ਼ਟੀ ਚੱਲ ਰਹੀ ਹੈ, ਉਹਦੇ ਬਾਰੇ ਉੱਥੇ ਗੱਲਾਂ ਬਾਤਾਂ ਹੋ ਰਹੀਆਂ ਨੇ, ਜਿਹੜੀ ਕਿ ਕੱਲ੍ਹ ਜਿਹਦਾ ਉਹਨਾਂ ਨੇ ਉਦਘਾਟਨ ਕੀਤਾ, ਓਪਨਿੰਗ ਕੀਤੀ ਹੈ।
ਹੂੰ ਹੂੰ ਜੀ।
ਉਹਦੇ ਵਿੱਚ ਏ ਆਈ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਕੋਈ ਮਸ਼ੀਨਰੀ ਤਿਆਰ ਕੀਤੀ ਗਈ, ਕੋਈ ਹੋਰ ਚੀਜ਼ਾਂ ਤਿਆਰ ਕੀਤੀਆਂ ਗਈਆਂ ਨੇ ਜ਼ਿੰਦਗੀ ਨੂੰ ਸੌਖਿਆਂ ਬਣਾਉਣ ਲਈ, ਉਹ ਉੱਥੇ ਉਹਦੇ ਪ੍ਰਦਰਸ਼ਿਤ ਕੀਤੀਆਂ ਗਈਆਂ ਨੇ।
ਹੂੰ
ਮੋਦੀ ਸਾਹਿਬ ਜਿਹੜੇ ਨੇ, ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹ ਵੈਸੇ ਹੀ ਉਹਨਾਂ ਦਾ ਜਿਹੜਾ ਇਸ ਤਰ੍ਹਾਂ ਦਾ ਐਂਗਲ ਹੁੰਦਾ, ਉਹ ਆਪਣੇ ਦੇਸ਼ ਪ੍ਰਤੀ ਤਾਂ ਪਤਾ ਨਹੀਂ ਕਿੰਨੇ ਕੁ ਇਮਾਨਦਾਰ ਨੇ ਜਾਂ ਕਿੰਨਾ ਕੁ ਉਹਦੇ ਲਈ ਕੰਮ ਕਰ ਰਹੇ ਨੇ, ਪਰ ਸਭ ਤੋਂ ਜ਼ਿਆਦਾ ਉਹਨਾਂ ਨੂੰ ਵਿਸ਼ਵ ਦਾ ਫਿਕਰ ਹੁੰਦਾ।
ਹੂੰ ਹੂੰ
ਉਹ ਕਹਿੰਦੇ ਮੈਂ ਵਿਸ਼ਵ ਨੂੰ ਗਾਈਡਲਾਈਨ ਦੇਵਾਂ, ਮੈਂ ਵਿਸ਼ਵ ਨੂੰ ਸਾਰਾ ਕੁਝ ਆਪਣੇ ਮਗਰ ਲੈ ਲਾ ਕੇ ਤੁਰਾਂ, ਵਿਸ਼ਵ ਗੁਰੂ।
ਜੀ, ਵਿਸ਼ਵ ਗੁਰੂ ਬਣ ਰਹੇ ਨੇ ਨਾ।
ਉਹਨਾਂ ਦਾ ਮਤਲਬ ਇਹ ਆ ਵੀ ਇਹ ਮੈਂ ਜਦੋਂ ਗੱਲ ਕਰਾਂ, ਮੈਂ ਇਕੱਲੇ ਹਿੰਦੁਸਤਾਨ ਦੀ ਗੱਲ ਨਾ ਕਰਾਂ, ਮੈਂ ਵਿਸ਼ਵ ਦੀ ਪਹਿਲਾਂ ਗੱਲ ਕਰਾਂ।
ਹੂੰ ਜੀ।
ਉਹ ਆਪਣੇ ਭਾਰਤ ਨੂੰ ਤਾਂ ਭਾਵੇਂ ਪਿੱਛੇ ਰਹਿਣ ਦੇਣਗੇ, ਲੇਕਿਨ ਵਿਸ਼ਵ ਨੂੰ ਕਹਿਣਗੇ ਵੀ ਮੈਂ ਤੁਹਾਨੂੰ ਅੱਗੇ ਲੈ ਕੇ ਚੱਲਦਾ।
ਹੂੰ ਹੂੰ
ਸੋ ਇੱਥੇ ਵੀ ਉਹਨਾਂ ਨੇ ਇਹ ਦਾਅਵਾ ਕੀਤਾ ਵੀ ਮੈਂ ਆਪਾਂ ਦੂਜੇ ਦੇਸ਼ਾਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਨੀ ਹੈ, ਪਰ ਤੁਸੀਂ ਕਦੀ ਆਪਣੇ ਦੇਸ਼ ਦੀਆਂ ਵੀ ਦੀ ਕਦੀ ਡੂੰਘਾਈ ਨਾਲ ਜਾਂਚ ਕਰਕੇ ਵੇਖੋ ਵੀ ਇਸ ਦੇਸ਼ ਦੇ ਵਿੱਚ ਤੁਸੀਂ ਕੀ ਦੇਣਾ ਸੀ ਤੇ ਕੀ ਦਿੱਤਾ ਹੁਣ ਤੱਕ, ਇਸ ਤੇ ਵੀ ਕਦੀ ਨਾ ਕਦੀ ਪੜਚੋਲਵੀਂ ਨਜ਼ਰ ਮਾਰ ਲਿਆ ਕਰੋ।
ਹੂੰ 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 ਹੂੰ
ਅਸਲ ਦੇ ਵਿੱਚ ਇਹ ਆ ਵੀ ਜਦੋਂ ਅਸੀਂ ਮਸਨੂਈ ਜਿਹੜੀ ਸਾਡੀ ਲਿਆਕਤ ਆ ਨਾ, ਅਕਲਮੰਦੀ ਹੈ, ਉਹਦੇ ਉੱਤੇ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਪਹਿਲਾਂ ਤਾਂ ਇਹ ਬੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆਪਾਂ ਕਹਿੰਦੇ ਆ, ਇਹ ਦੋਵੇਂ ਲਫ਼ਜ਼ ਜਿਹੜੇ ਨੇ ਨਾ ਇੱਕ ਦੂਜੇ ਦੇ ਵਿਰੋਧੀ ਆ।
ਜੀ। ਹੂੰ ਹੂੰ
ਉਹ ਇੰਟੈਲੀਜੈਂਸ ਕੀ ਹੋਈ ਜਿਹੜੀ ਆਰਟੀਫਿਸ਼ੀਅਲ ਹੋਈ,
ਆਰਟੀਫਿਸ਼ੀਅਲ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਨੇ? ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਹੈ ਇਹ ਆਪਾਂ ਕ੍ਰੀਏਟ ਕਰ ਲਈ ਹੈ, ਕ੍ਰੀਏਟ ਕਰ ਲਈ ਹੈ,
ਹਾਂਜੀ, ਹੈ ਤਾਂ ਪਿੱਛੇ ਮਨੁੱਖੀ ਦਿਮਾਗ ਹੀ ਨਾ।
ਮਨੁੱਖੀ ਮਨੁੱਖੀ ਦਿਮਾਗ ਹੈ, ਔਰ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਨੇ ਅਸਲ ਦੇ ਵਿੱਚ ਵੀ ਅਸੀਂ ਜਿਹੜੀ ਇਹ ਚੀਜ਼ ਆ ਏ ਆਈ ਜਿਹੜੀ ਹੈ, ਇਹਦੇ ਕੋਲੋਂ ਅਸੀਂ ਜ਼ਿੰਦਗੀ ਨੂੰ ਸੌਖਿਆਂ ਬਣਾਉਣ ਲਈ, ਜ਼ਿੰਦਗੀ ਨੂੰ ਚੰਗਾ ਬਣਾਉਣ ਲਈ ਕਿੰਨੀ ਕੁ ਚੀਜ਼ ਲੈਣੀ ਆ ਉਹਦੇ ਕੋਲੋਂ, ਆਪਾਂ ਓਨਾ ਕੁ ਹਿਸਾਬ ਕਿਤਾਬ ਰੱਖੀਏ ਫਿਰ ਤਾਂ ਠੀਕ ਹੈ।
ਜੀ। ਹੂੰ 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 ਜੀ।
ਜੇ ਆਪਾਂ ਉਹਦੇ ਕੋਲੋਂ ਆਪਾਂ ਕਿੱਦਾਂ ਦੂਸਰੇ ਦੇਸ਼ਾਂ ਨਾਲ ਲੜਨਾ ਵਾ, ਆਪਾਂ ਹਥਿਆਰ ਕਿੱਦਾਂ ਪੈਦਾ ਕਰਨੇ ਆ, ਆਪਾਂ ਕਿੱਦਾਂ ਵੱਧ ਤੋਂ ਵੱਧ ਲੋਕਾਂ ਨੂੰ ਮਾਰ ਸਕਦੇ ਹਾਂ, ਫਿਰ ਇਹਦਾ ਮਤਲਬ ਆ ਵੀ ਆਪਾਂ ਉਹਦੀ ਉਹਦੀਆਂ ਮਾਰੂ ਸ਼ਕਤੀਆਂ ਦਾ ਦੀ ਵਰਤੋਂ ਕਰ ਰਹੇ ਹਾਂ।
ਹੂੰ ਜੀ, ਹੂੰ ਜੀ ਬਿਲਕੁਲ।
ਮੈਂ
ਜਿੱਦਾਂ ਕਹਿ ਲਵੋ ਕਿ ਆਪਾਂ ਖੁਦ ਬਰੂਦ ਦੇ ਢੇਰ ਦੇ ਉੱਤੇ ਖੜੇ ਹਾਂ ਇੱਕ ਕਿਸਮ, ਹਨਾ।
ਬਿਲਕੁਲ ਬਿਲਕੁਲ ਬਿਲਕੁਲ। ਹੁਣ ਤੁਸੀਂ ਦੇਖੋ ਨਾ, ਵੱਖਰੀ ਵੱਖਰੀ ਜਗ੍ਹਾ ਦੇ ਉੱਤੇ ਇਹਦੀ ਏ ਆਈ ਦੀ ਵਰਤੋਂ ਹੋ ਰਹੀ ਹੈ।
ਜੀ ਬਿਲਕੁਲ।
ਸਾਡੇ ਫਿਲਮਾਂ ਦੇ ਡਾਇਰੈਕਟਰ ਨੇ ਸ਼ੇਖਰ ਕਪੂਰ, ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਸੀਗਾ ਵੀ ਫਿਲਮਾਂ ਦੇ ਵਿੱਚ ਏ ਆਈ ਦੀ ਮਦਦ ਲਈ ਜਾ ਰਹੀ ਹੈ।
ਹੂੰ ਹੂੰ ਅੱਛਾ ਜੀ।
ਅੱਛਾ, ਉਹਦੇ ਵਿੱਚ ਉਹਨਾਂ ਨੇ ਰਿਤਿਕ ਰੋਸ਼ਨ ਦੀਆਂ ਫਿਲਮਾਂ ਜਿਹੜੀਆਂ ਉਹ ਉਹਨਾਂ ਦਾ ਜ਼ਿਕਰ ਕੀਤਾ ਸੀਗਾ ਵੀ ਇੱਕ ਬੰਦਾ ਉੱਡਦਾ ਹੈ, ਉੱਡਦਾ ਦਿਖਾਇਆ ਜਾਂਦਾ ਹੈ, ਇੱਕ ਬੰਦਾ ਦੌੜਦਾ ਦਿਖਾਇਆ ਜਾਂਦਾ ਇੰਨੀ ਸਪੀਡ ਦੇ ਨਾਲ।
ਜੀ।
ਇਹ ਕਿਸ ਤਰ੍ਹਾਂ ਹੁੰਦਾ ਹੈ ਵੀ ਏ ਆਈ ਦੀ ਮਦਦ ਨਾਲ ਸਾਰਾ ਕੁਝ ਬਣ ਰਿਹਾ।
ਹੂੰ
ਉਹਨੇ ਇੱਕ ਗੱਲ ਕਹੀ ਸੀ, ਉਹ ਕਹਿੰਦਾ ਏ ਆਈ ਜਿਹੜਾ ਹੈ ਨਾ, ਏ ਆਈ ਕੋਲੋਂ ਤੁਸੀਂ ਉਹ ਮਦਦ ਲਵੋ ਜਿਹੜੀ ਤੁਹਾਨੂੰ ਲੱਗਦਾ ਹੈ ਵੀ ਇਹ ਸਾਨੂੰ ਲੈਣੀ ਚਾਹੀਦੀ ਹੈ, ਤੁਹਾਨੂੰ ਵੈਸੇ ਨਹੀਂ ਕੁਝ ਵੀ ਲੱਭ ਰਿਹਾ।
ਹੂੰ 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 ਹੂੰ
ਉਹਨੇ ਇੱਕ ਇਹ ਵੀ ਗੱਲ ਕਹੀ ਸੀਗੀ ਵੀ ਮੈਂ ਬੁੱਧ ਦੇ ਉੱਤੇ ਫਿਲਮ ਬਣਾ ਰਿਹਾ, ਮੈਨੂੰ ਮੈਨੂੰ ਬੁੱਧ ਦੀ ਬਹੁਤੀ ਹਿਸਟਰੀ ਨਹੀਂ ਪਤਾ ਲੱਗ ਰਹੀ, ਮੈਂ ਫਿਰ ਏ ਆਈ ਕੋਲ ਪੁੱਛਦਾ ਜਾ ਕੇ।
ਅੱਛਾ ਜੀ। ਹੂੰ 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 ਠੀਕ ਹੈ।
ਉੱਥੇ ਕਹਿੰਦਾ ਮੇਰਾ ਜਾਣਾ ਜਾਇਜ਼ ਆ ਕਿਉਂਕਿ ਮੈਨੂੰ ਹੋਰ ਕਿਸੇ ਪਾਸਿਓਂ ਕੋਈ ਕੁਝ ਨਹੀਂ ਮਿਲ ਰਿਹਾ, ਉੱਥੋਂ ਵੀ ਜੋ ਮੈਨੂੰ ਮਿਲੂਗਾ ਉਹਨੂੰ ਫਿਰ ਮੈਂ ਆਪਣੇ ਹਿਸਾਬ ਨਾਲ ਦੇਖਾਂਗਾ ਵੀ ਠੀਕ ਹੋ ਸਕਦਾ ਨਹੀਂ ਹੋ ਸਕਦਾ।
ਹੂੰ ਸਹੀ ਹੈ। ਹੂੰ ਬਿਲਕੁਲ।
ਹੁਣ ਦੂਜੇ ਪਾਸੇ ਉਹ ਕਹਿੰਦਾ ਵੀ ਤੁਸੀਂ ਏ ਆਈ ਦੀ ਮਦਦ ਨਾਲ ਕਿਸੇ ਬੰਦੇ ਨੂੰ ਤਾਂ ਸਾਹਮਣੇ ਖੜਾ ਕਰ ਸਕਦੇ ਹੋ, ਪਰ ਬੰਦੇ ਵਿੱਚ ਜਿਹੜੇ ਇਮੋਸ਼ਨਸ ਹੁੰਦੇ ਨੇ, ਜਿਹੜੇ ਕੁਦਰਤੀ ਤੌਰ ਤੇ ਹੁੰਦੇ ਨੇ, ਉਹ ਉਸ ਬੰਦੇ 'ਤੇ ਨਹੀਂ ਆ ਸਕਦੇ ਜਿਹੜਾ ਇਹ ਮਸਨੂਈ ਤਰੀਕੇ ਨਾਲ ਤਿਆਰ ਕੀਤਾ ਗਿਆ।
ਹੂੰ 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 ਜੀ ਜੀ। ਹੂੰ ਏ ਆਈ। ਹੂੰ
ਸੋ ਇਹ ਏ ਆਈ ਦੀ ਵਰਤੋਂ ਜਿਹੜੀ ਹੈ, ਮੇਰੇ ਹਿਸਾਬ ਨਾਲ ਪ੍ਰਧਾਨ ਮੰਤਰੀ ਜੇ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਹੋਣ ਤਾਂ ਉਹਨਾਂ ਨੂੰ ਇਸ ਗੱਲ ਦਾ ਪ੍ਰਚਾਰ ਕਰਨਾ ਚਾਹੀਦਾ ਹੈ ਵੀ ਇਹ ਜਿਹੜੀ ਸਾਡੀ ਮਸਨੂਈ ਜਿਹੜੀ ਯੋਗਤਾ ਹੈ ਜਾਂ ਮਸਨੂਈ ਅਕਲਮੰਦੀ ਹੈ, ਇਹਨੂੰ ਜ਼ਿੰਦਗੀ ਦੇ ਵਿੱਚ ਸਹੂਲਤਾਂ ਪੈਦਾ ਕਰਨ ਲਈ, ਮਾਰੂ ਸਹੂਲਤਾਂ ਨਹੀਂ ਜਿਹੜੀਆਂ ਬੰਦੇ ਨੂੰ ਜੀਵਨ ਦੇਣ ਵਾਲੀਆਂ ਨੇ, ਉਹਨਾਂ ਦੀ ਮਦਦ ਲੈਣੀ ਚਾਹੀਦੀ ਹੈ।
ਹੂੰ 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 ਜੀ। ਹਾਂਜੀ। ਹੂੰ
ਇੱਕ ਆਪਾਂ ਇਹ ਇਸ ਲਈ ਕਰੀਏ ਵੀ ਪੂਰੇ ਵਿਸ਼ਵ ਵਿੱਚ ਸ਼ਾਂਤੀ ਹੋਵੇ, ਕੋਈ ਦੇਸ਼ ਕਿਸੇ ਦੂਸਰੇ ਦੇਸ਼ ਨਾਲ ਲੜੇ ਨਾ, ਤੇ ਅਸੀਂ ਏ ਆਈ ਨੂੰ ਚੰਗੀ ਤਰ੍ਹਾਂ ਆਪਣੇ ਫਾਇਦੇ ਲਈ ਵਰਤ ਸਕੀਏ।
ਜੀ। ਹੂੰ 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 ਸਹੀ ਗੱਲ ਹੈ। ਸੋ ਬਿਲਕੁਲ ਜੀ, ਸਾਨੂੰ ਇਸੇ ਤਰ੍ਹਾਂ ਹੀ ਏ ਆਈ ਦੀ ਵਰਤੋਂ ਜੋ ਹੈ ਉਹ ਉਸੇ ਢੰਗ ਦੇ ਨਾਲ ਕਰਨੀ ਚਾਹੀਦੀ ਹੈ ਜਿੰਨੀ ਕਿ ਸਾਡੇ ਖੁਦ ਨੂੰ ਜ਼ਰੂਰਤ ਹੋਵੇ, ਸੋ ਜਿਸ ਦੇ ਨਾਲ ਜ਼ਿੰਦਗੀ ਜੋ ਹੈ ਜ਼ਿੰਦਾਬਾਦ ਹੋ ਸਕੇ। ਸੋ ਬੇਦੀ ਸਾਹਿਬ, ਵੇਲਾ ਹੋ ਚੱਲਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਬਾਅਦ।
ਠੀਕ ਠੀਕ ਹੈ।
ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।